ਸਾਰੇ ਹੀ ਵਪਾਰ ਮੰਡਲ ਕੇ ਸਿੰਗਲਾ ਜੀ ਦੇ ਪ੍ਰਧਾਨ ਜੀ ਹਲਕੇ ਗੋਰਖ ਵਪਾਰ ਮੰਡਲ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸੈਣੀ ਸਾਹਿਬ ਦਾ।
ਜੋ ਕਿ ਸਾਡੇ ਮੰਡਲ ਪ੍ਰਧਾਨ ਦੀ ਲੜਕੀ ਹੈ, ਜੋ ਕਿ
मैं आपको बताना चाहता हूँ, मैं भी लोकसभा में था, मेरे साथ ही ये बैठता था, मुझे इसके बारे में थी, लोकसभा के अंदर बैठता था, परंतु जिस गति से इसकी
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਕਿਸਾਨਾਂ ਦਾ ਕਤਲ ਹਰਿਆਣਾ ਦਾ ਮੁੱਖ ਮੰਤਰੀ ਗੋ ਬੈਕ! ਕਿਸਾਨਾਂ ਦਾ ਕਤਲ ਹਰਿਆਣਾ ਦਾ ਮੁੱਖ ਮੰਤਰੀ ਗੋ ਬੈਕ! ਲੋਕ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਨੈਬ ਸੈਣੀ ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਹਰਿਆਣਾ ਦੇ ਮੁੱਖ ਮੰਤਰੀ ਨੇ ਕਿਸਾਨਾਂ ਨੂੰ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਅਤੇ ਹਰਿਆਣੇ ਦੇ ਮੁੱਖ ਮੰਤਰੀ ਨੈਬ ਸੈਣੀ ਦਾ ਪਹੁੰਚਣ ਤੇ ਵਿਰੋਧ ਕਰਦੇ ਹਾਂ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਹੈ ਵੀ ਬੀਜੇਪੀ ਦੇ ਆਗੂ ਭਾਰਤ ਦੇ ਵਿੱਚ ਜਿੱਥੇ ਮਰਜ਼ੀ ਆਉਣਗੇ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਅੱਜ ਤੋਂ 2 ਸਾਲ ਪਹਿਲਾਂ ਸਵਾ ਸਾਲ ਲਗਾਤਾਰ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਅਸੀਂ ਖੇਤੀ ਕਾਲੇ ਕਾਨੂੰਨ ਵਾਪਸ ਕਰਵਾਏ ਸੀ, ਜਿਹਦੇ ਵਿੱਚ 700 ਤੋਂ ਉੱਪਰ ਸਾਡੇ ਕਿਸਾਨ ਸ਼ਹੀਦ ਹੋਏ ਨੇ। ਤੇ ਨਾਲ ਹੀ ਮੋਦੀ ਸਰਕਾਰ ਨੇ ਜਦੋਂ ਕਾਨੂੰਨ ਵਾਪਸ ਲਏ ਸੀ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਸੀ, ਵਾਅਦਾ ਕਰਿਆ ਸੀ ਵੀ 4 ਮਹੀਨੇ ਦੇ ਵਿੱਚ ਕਮੇਟੀ ਬਣਾ ਕੇ ਉਹ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਰ 2 ਸਾਲ ਤੋਂ ਉੱਪਰ ਸਮਾਂ ਟੱਪ ਗਿਆ, ਸਾਡੀਆਂ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ ਨੇ। ਮੋਦੀ ਸਰਕਾਰ ਨੂੰ 2 ਸਾਲਾਂ ਬਾਅਦ ਜਦੋਂ ਸਾਡੇ ਕਿਸਾਨ ਉਹ ਮੰਗਾਂ ਚੇਤੇ ਕਰਵਾਉਣ ਗਏ, ਯਾਦ ਕਰਵਾਉਣ ਗਏ ਕਿ ਮੋਦੀ ਸਰਕਾਰ, ਤੁਸੀਂ ਅੱਜ ਤੋਂ 2 ਸਾਲ ਪਹਿਲਾਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਉਹ ਐਮਐਸਪੀ ਕਾਨੂੰਨ ਦੀ ਗਰੰਟੀ, ਸ਼ਹੀਦ ਹੋਏ ਕਿਸਾਨਾਂ ਨੂੰ ਮੁਆਵਜ਼ਾ, ਜਿਹੜੇ ਕਿਸਾਨਾਂ ਦੇ ਪਰਚੇ ਦਰਜ ਹੋਏ ਨੇ ਉਹਨਾਂ ਤੇ ਪਰਚੇ ਰੱਦ ਕੀਤੇ ਜਾਣ ਤੇ ਲਖੀਮਪੁਰ ਖੀਰੀ ਦਾ ਦੋਸ਼ੀ ਜਿਹੜਾ ਅਜੇ ਮਿਸ਼ਰਾ ਟਹਿਣੀ ਕੇਂਦਰੀ ਗ੍ਰਹਿ ਰਾਜ ਮੰਤਰੀ ਹੈ, ਉਹਨੂੰ ਸਸਪੈਂਡ ਕਰਕੇ ਜੇਲ੍ਹ ਭੇਜਿਆ ਜਾਵੇ। ਪਰ ਸਾਡੀਆਂ ਉਹ ਸਾਰੀਆਂ ਮੰਗਾਂ ਪੈਂਡਿੰਗ ਪਈਆਂ ਨੇ। ਇਸ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਹੈ ਵੀ ਜਿੱਥੇ ਵੀ ਬੀਜੇਪੀ ਦੇ ਆਗੂ ਆਣਗੇ, ਅਸੀਂ ਇਹਨਾਂ ਦਾ ਪੂਰਾ ਜ਼ੋਰ ਨਾਲ ਵਿਰੋਧ ਕਰਾਂਗੇ।
लेकिन ये कह रहे हैं, अभी इन्होंने अपने भाषण में कहा कि पंजाब की जो भगवंत मान सरकार है वो किसानों को बरगला रही है और किसान विरोध कर रहे हैं।
ਜੇ ਭਗਵੰਤ ਮਾਨ ਸਰਕਾਰ ਨਾਲ ਅਸੀਂ ਚੱਲਦੇ ਹਾਂ ਤੇ ਪੁਲਿਸ ਕਿਹਦੀ ਹੈ? ਇਹ ਪੰਜਾਬ ਸਰਕਾਰ ਸਾਡੇ ਵੱਲ ਸਵੇਰ ਦੀਆਂ ਡਾਂਗਾਂ ਲੈ ਕੇ ਖੜੀ ਹੈ, ਲਾਠੀਆਂ ਲੈ ਕੇ ਖੜੀ ਹੈ। ਅਸੀਂ ਕਹਿੰਦੇ ਆ ਇਹ ਸਾਰੇ ਇੱਕ ਨੇ ਬਾਈ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ, ਸਿਰਫ ਕੁਰਸੀ ਦੀ ਕੁੱਕੜ ਲੜਾਈ ਹੈ। ਇਹ ਕੁਰਸੀ ਪਿੱਛੇ ਲੜਦੇ ਨੇ। ਜੇ ਕੱਲ੍ਹ ਨੂੰ ਉਰੇ ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਰਕਾਰ ਬਣਦੀ ਹੈ ਜਾਂ ਕਾਂਗਰਸ ਸਰਕਾਰ ਬਣਦੀ ਹੈ, ਉਹ ਵੀ ਇਹੀ ਨੀਤੀਆਂ ਲਾਗੂ ਕਰਨਗੇ। ਇਹ ਸਾਰੇ ਵੋਟ ਬਟੋਰੂ ਕਾਰਪੋਰੇਟਾਂ ਦੇ ਪੱਖ 'ਚ ਭੁਗਤਦੇ ਨੇ। ਕਿਸਾਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਤਾਂ ਇਹ ਸੰਘਰਸ਼ ਭੁਗਤਦੇ ਨੇ ਜਿਹੜੇ ਲੋਕ ਇਕੱਠੇ ਹੋ ਕੇ ਲੜਦੇ ਨੇ। ਇਹਨਾਂ ਇਕੱਠਾਂ ਨੇ ਹੀ ਉਹ ਖੇਤੀ ਕਾਲੇ ਕਾਨੂੰਨ ਵਾਪਸ ਕਰਵਾਏ ਸੀ। ਅਸੀਂ ਮਾਰਚ ਕੇ ਲੇਟ ਨਾ ਹੋਈਏ ਕਦੇ। ਕਿੰਨਾ ਸਾਡੀ ਜਿਹੜੀ ਆ ਇਹ ਵਿਰੋਧ ਪ੍ਰਦਰਸ਼ਨ ਦਾ ਮਤਲਬ ਹੀ ਇਹ ਹੈ ਵੀ ਜਿਹੜੇ ਉਹ ਬਾਰਡਰ ਰੋਕੇ ਹੋਏ ਨੇ, ਜਦੋਂ ਅਸੀਂ ਦਿੱਲੀ ਨੂੰ ਆਪਣੇ ਹੱਕਾਂ ਲਈ ਜਾਂਦੇ ਆ ਤਾਂ ਸਾਨੂੰ ਉਰੇ ਵੋਟਾਂ ਮੰਗਣ ਆਉਂਦੇ ਨੇ, ਉਹਨਾਂ ਵਾਸਤੇ ਕੋਈ ਰੋਕ ਨਹੀਂ। ਇਸ ਕਰਕੇ ਅਸੀਂ ਕਹਿੰਦੇ ਹਾਂ, ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ, ਦਿੱਲੀ ਸਾਡੀ ਰਾਜਧਾਨੀ ਹੈ। ਜੇ ਸਾਨੂੰ ਕੋਈ ਰੋਸ ਹੈ ਸਰਕਾਰ ਦੇ ਪ੍ਰਤੀ, ਅਸੀਂ ਜਾ ਸਕਦੇ ਹਾਂ, ਸੰਵਿਧਾਨ ਕਹਿੰਦਾ ਹੈ। ਜਦੋਂ ਕਿ ਇਹ ਕਹਿੰਦੇ ਨੇ ਵੀ ਸੰਵਿਧਾਨ ਸਾਨੂੰ ਵੋਟਾਂ ਲੜਨ ਦਾ ਅਧਿਕਾਰ ਦਿੰਦਾ, ਵੋਟਾਂ ਮੰਗਣ ਦਾ ਅਧਿਕਾਰ ਦਿੰਦਾ ਹੈ, ਤਾਂ ਲੋਕਾਂ ਨੂੰ ਵੀ ਆਪਣੀਆਂ ਮੰਗਾਂ ਮੰਗਣ ਲਈ ਇਹਨਾਂ ਹਾਕਮਾਂ ਦੇ ਬਾਰਾਂ ਅੱਗੇ ਜਾਣ ਦਾ ਅਧਿਕਾਰ ਦਿੰਦਾ ਹੈ। ਅਸੀਂ ਇਸ ਕਰਕੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਵਿਰੋਧ ਕਰ ਰਹੇ ਹਾਂ।